ਪਟਿਆਲਾ ਦੇ ਵਿੱਚ ਅੱਜ Congress ਵਿੰਗ ਦੇ ਜਿਹੜੇ ਮਹਿਲਾ ਪ੍ਰਧਾਨ ਨੇ ਗੁਰਸ਼ਰਨ ਕੌਰ ਰੰਧਾਵਾ, ਅੱਜ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਂਡਲ ਮਾਰਚ ਕੱਢਿਆ ਗਿਆ ਉਹਨਾਂ ਵੱਲੋਂ, ਕਿ ਕਿਉਂ ਕੈਂਡਲ ਮਾਰਚ ਕੱਢਿਆ ਗਿਆ, ਗੱਲਬਾਤ ਕਰ ਲੈਣੇ। ਮੈਮ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਮਹਿਲਾ ਵਿੰਗ ਪ- ਜਿਹੜੇ ਹੈਗੇ ਉਹ ਸਾਰੇ ਪਟਿਆਲਾ ਦੇ ਵਿੱਚ, ਤੇ ਕਾਰਨ ਕੀ ਹੈ?
ਕਾਰਨ ਇੱਕ ਬਹੁਤ ਹੀ ਅ, ਸ਼ਰਮਨਾਕ ਘਟਨਾ ਦੇਸ਼ 'ਚ ਹੋਈ ਹੈ। ਆਪਾਂ ਸਾਰੇ ਜਾਣਦੇ ਹਾਂ, ਅੱਜ ਅਖਬਾਰਾਂ ਵੀ ਭਰੀਆਂ ਪਈਆਂ ਨੇ। ਤੁਸੀਂ ਦੇਖਿਆ ਹੀ ਹੋਣਾ ਕਿ ਕਰਨਾਟਕਾ ਦੇ ਵਿੱਚ ਜਨਤਾ ਦਲ ਸੈਕੂਲਰ ਪਾਰਟੀ, ਜਿੱਥੇ bjp ਦਾ ਉਹਨਾਂ ਨਾਲ ਸਮਝੌਤਾ ਹੈ, ਗੱਠਜੋੜ ਹੈ, ਉਹਦੇ ਨੇਤਾ ਹਜ਼ਾਰ ਤੋਂ ਵੱਧ ਮਹਿਲਾਵਾਂ ਨਾਲ ਪਿਛਲੇ ਦਸ ਸਾਲ ਤੋਂ ਇਹ ਸੈਕਸ ਜਿਹੜਾ ਸਕੈਂਡਲ ਚੱਲ ਰਿਹਾ ਸੀ, ਉਹ ਸਾਹਮਣੇ ਆਇਆ। Congress ਦੀ ਸਰਕਾਰ ਬਣੀ ਹੈ ਕਰਨਾਟਕਾ ਦੇ ਵਿੱਚ ਤੇ ਉੱਥੇ ਪਤਾ ਲੱਗਿਆ ਕਿ ਹਜ਼ਾਰ ਤੋਂ ਵੱਧ ਸਾਡੀਆਂ ਬੇਟੀਆਂ, ਮਹਿਲਾਵਾਂ, ਕੰਮਕਾਜੀ ਔਰਤਾਂ ਜੋ ਉੱਥੇ ਕੰਮਕਾਜ ਕਰਨ ਜਾਂਦੀਆਂ ਸੀ, ਉਹਨਾਂ ਦੇ ਨਾਲ ਅਹ, ਯੌਨ ਸ਼ੋਸ਼ਣ ਉਹਨਾਂ ਦਾ ਹੁੰਦਾ ਸੀ, ਬੇਟੀਆਂ ਦੇ ਬਲਾਤਕਾਰ ਕੀਤੇ ਗਏ, ਉਹਨਾਂ ਨਾਲ ਇੰਨੀਆਂ ਅਸ਼ਲੀਲ ਹਰਕਤਾਂ ਕਰਕੇ ਉਹਨਾਂ ਦੇ ਵੀਡੀਓਜ਼ ਬਣਾ ਕੇ ਜੋ ਉਹਨਾਂ ਨੇ ਵਾਇਰਲ ਕੀਤੇ, ਉਹਨਾਂ ਦੇ ਮੋਬਾਈਲਾਂ ਦੇ ਵਿੱਚੋਂ ਤਿੰਨ ਹਜ਼ਾਰ ਦੇ ਕਰੀਬ ਵੀਡੀਓਜ਼ ਮਿਲੀਆਂ। ਉਸ ਖਿਲਾਫ ਅੱਜ ਸਾਰੀ ਮਹਿਲਾ Congress ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਲੀਡਰ ਮੈਡਮ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਦੇ ਰਹਿਨੁਮਾਈ ਦੇ ਵਿੱਚ ਮਹਿਲਾ Congress ਉਹਨਾਂ ਨੂੰ, Modi ਜੀ ਨੂੰ ਇੱਕ ਜਵਾਬ ਪੁੱਛਣ ਦੇ ਲਈ ਇਕੱਠੀ ਹੋਈ ਹੈ। ਕੈਂਡਲ ਮਾਰਚ ਕੱਢੇ ਗਏ ਨੇ, ਰੋਸ ਪ੍ਰਦਰਸ਼ਨ ਕੀਤੇ ਗਏ ਨੇ ਕਿ ਕੀ ਤੁਸੀਂ ਜਿਹੜਾ ਪ੍ਰਜਵਲ ਰੇਵੰਨਾ, ਇਹ ਜਿਹੇ ਅਪਰਾਧੀ ਬੰਦੇ ਅਪਰਾਧ ਕਰਕੇ ਜਰਮਨੀ ਚਲੇ ਗਿਆ, ਤੁਸੀਂ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਉਸਦੇ ਬਾਪ ਨੂੰ Congress ਦੀ ਸਰਕਾਰ ਨੇ ਫਟਾ ਬੜੀ ਜਲਦੀ ਦੇ ਫਟਾਫਟ ਸਿੱਟ ਬਣਾ ਕੇ ਉਹਦੇ ਅਪਰਾਧ ਸਾਹਮਣੇ ਆਏ ਤੇ ਉਹਨੂੰ ਜੇਲ੍ਹ ਦੇ ਪਿੱਛੇ ਐਚ ਡੀ ਰਵੰਨਾ ਨੂੰ ਸੱਟਿਆ। ਸੋ ਅਜਿਹੀਆਂ ਪਾਰਟੀਆਂ ਜੇ ਦੇਸ਼ ਦੇ ਵਿੱਚ ਟਿਕਟਾਂ ਦੇਣਗੀਆਂ ਅਜਿਹੇ ਘਿਨਾਉਣੇ ਹੋਏ ਅਪਰਾਧ ਕਰਨ ਵਾਲੇ ਬੰਦਿਆਂ ਨੂੰ, ਤਾਂ ਮਹਿਲਾ Congress ਇਸ ਕਰਕੇ ਸੜਕਾਂ ਤੇ ਆਈ ਹੈ।
ਜਿੱਥੇ ਅਹ, ਜਿਹੜੇ ਪ੍ਰਧਾਨ ਮੰਤਰੀ ਨੇ ਉਹ ਨਾਰਾ ਦਿੰਦੇ ਨੇ ਕਿ ਨਾਰੀ ਸ਼ਕਤੀ ਹੈ ਤੇ ਨਾਰੀ ਵਾਸਤੇ ਸਭ ਕੁਝ ਕੀਤਾ ਜਾਵੇ, ਤੇ ਉੱਥੇ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਿ ਇਸ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਮੈਂ ਕਹੂੰਗੀ ਨਾਰੀ ਤਾਂ ਸ਼ਰਮਸਾਰ ਕਰਤੀ। ਦੇਸ਼ ਦਾ ਜਿਹੜਾ ਮਾਣ ਹੈ, ਖਿਡਾਰਨਾਂ ਸਾਡੀਆਂ ਬੇਟੀਆਂ, ਨਾਰੀਆਂ ਗੱਲਾਂ ਕਰਦੇ ਨੇ ਕਿ ਅਸੀਂ ਔਰਤ ਦਾ ਸਨਮਾਨ ਕਰਦੇ ਆ, ਅਸੀਂ ਔਰਤਾਂ ਨੂੰ ਅੱਗੇ ਲੈ ਕੇ ਜਾਣਾ ਹੈ। ਗੱਲਾਂ ਕਰਦੇ ਨੇ, Congress ਨੂੰ ਕਹਿੰਦੇ ਨੇ ਕਿ ਮੰਗਲ ਸੂਤਰ ਵਿਕ ਜਾਣਗੇ ਜੇ Congress ਦੀ ਸਰਕਾਰ ਆ ਗਈ। ਮੈਂ Modi ਜੀ ਨੂੰ ਪੁੱਛਣਾ ਚਾਹੁੰਦੀ ਆ ਕਿ ਤੁਸੀਂ ਜਿਹੜਾ ਮੰਗਲ ਸੂਤਰ ਆਪਣੀ ਪਤਨੀ ਦੇ ਗਲੇ 'ਚ ਪਾਇਆ ਸੀ, ਕੀ ਤੁਸੀਂ ਉਹਦਾ ਸਨਮਾਨ ਰੱਖਿਆ? ਤੁਸੀਂ ਗੱਲਾਂ ਬੋਲਦੇ ਹੋ ਵੱਡੀਆਂ, ਆਪ ਤੁਸੀਂ ਕੀ ਕਰ ਰਹੇ ਹੋ? ਤੁਸੀਂ ਕਿਉਂ ਨਹੀਂ ਉਹਨਾਂ ਨੂੰ ਫੜਦੇ? ਕਿਉਂ ਤੁਸੀਂ ਬ੍ਰਿਜ ਭੂਸ਼ਣ ਸ਼ਰਨ ਵਰਗੇ ਬੰਦਿਆਂ ਨੂੰ ਤਾਂ ਲੋਕਾਂ ਦੇ ਸਾਹਮਣੇ ਨੰਗਾ ਕਿਉਂ ਨਹੀਂ ਕਰਦੇ? ਕਿਉਂ ਉਹਨਾਂ ਨੇ ਸਾਕਸ਼ੀ ਮਲਿਕ ਵਰਗੀਆਂ ਬੇਟੀਆਂ ਦੇ ਲਈ, ਕਿਉਂ ਉਹਨਾਂ ਨੇ ਜੋ ਕੁਝ ਕੀਤਾ, ਵਿਚਾਰੀਆਂ ਬੱਚੀਆਂ ਰੋ ਰੋ ਪਿੱਟ ਪਿੱਟ ਬਹਿ ਗਈਆਂ, ਆਪਣੇ ਤਗਮੇ ਜਿਹੜੇ ਨੇ ਗੰਗਾ 'ਚ ਸੁੱਟਣ ਦੇ ਮਜਬੂਰ ਹੋਈਆਂ ਪਹਿਲਵਾਨ ਬੱਚੀਆਂ, ਕਿ ਦੇਸ਼ ਦਾ ਮਾਣ, ਉਹਨਾਂ ਲਈ ਤੁਸੀਂ ਕੀ ਕੁਝ ਕੀਤਾ?
ਕੀਤਾ ਕੁਛ ਤੁਸੀਂ? ਬਲਕਿ ਉਹਦੇ ਬੇਟੇ ਨੂੰ ਟਿਕਟ ਦੇਤੀ, ਇੱਥੇ ਦੇਵਗੌੜਾ ਜੀ ਦੇ ਪੋਤੇ ਨੂੰ ਟਿਕਟ ਦਿੱਤੀ, ਸਿਟਿੰਗ ਐਮਪੀ ਹੈ। ਤੁਸੀਂ ਕਿਉਂ ਇਹ ਜਿਹੇ ਬੰਦਿਆਂ ਨਾਲ ਸਮਝੌਤੇ ਕਰਦੇ ਹੋ? ਪਤਾ ਨਹੀਂ ਤੁਸੀਂ ਇਹਦੇ ਪਿੱਛੇ ਕੀ ਰਾਜ ਹੈ, ਤੁਹਾਡੀ ਇਹਦੇ ਪਿੱਛੇ ਕੀ ਭਲਾਈ ਹੈ? ਪੁੱਛਦੀਆਂ ਨੇ ਮਹਿਲਾਵਾਂ ਅੱਜ ਸਾਰੀਆਂ।
ਮੈਮ, ਹੁਣ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੈਂਡਲ ਮਾਰਚ ਕੱਢਿਆ, ਤੇ ਇਸ ਨੂੰ ਅੱਗੇ ਕਿਸ ਤਰ੍ਹਾਂ ਹੁਣ ਅੱਗੇ ਜੇ ਅਗਰ ਨਹੀਂ ਫੜਿਆ ਜਾਂਦਾ ਤੇ ਕੋਈ ਹੋਰ ਵੱਡਾ ਉ- ਉਲੀਕਿਆ ਜਾਏਗਾ?
ਕੱਲ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ, ਸਾਡੇ Punjab ਦੇ ਵਿੱਚ, ਹਰੇਕ ਜ਼ਿਲ੍ਹੇ ਦੇ ਵਿੱਚ ਮੈਮੋਰੰਡਮ ਦੇਣਾ ਡੀਸੀਜ਼ ਨੂੰ ਜਾਂ ਐਸਡੀਐਮਸ ਨੂੰ। ਸਾਡਾ ਇੱਕ ਰਾਸ਼ਟਰਪਤੀ ਨੂੰ ਅਸੀਂ ਚਿੱਠੀ ਲਿਖੀ ਹੈ ਕਿ ਫੌਰਨ ਇਸ ਗੱਲ ਤੇ ਤੁਸੀਂ ਧਿਆਨ ਦਿਓ, ਉਸ ਬੰਦੇ ਨੂੰ ਗ੍ਰਿਫਤਾਰ ਕਰੋ, ਉਹਨਾਂ ਤੇ ਕਾਰਵਾਈ ਕਰੋ, ਕਿਉਂਕਿ ਮੈਂ ਸਮਝਦੀ ਹਾਂ ਇਹ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਵੱਡਾ ਸੈਕਸ ਸਕੈਂਡਲ ਹੈ। ਮਾਸ ਰੇਪਿਸਟ ਬੰਦਾ ਫੜਿਆ ਕਿਉਂ ਨਹੀਂ ਗਿਆ ਹੁਣ ਤੱਕ? ਕਿਉਂ ਵਿਦੇਸ਼ ਮੰਤਰੀ ਚੁੱਪ ਬੈਠਿਆ? ਕਿਉਂ ਵਿਦੇਸ਼ ਮੰਤਰੀ ਜਰਮਨ ਤੋਂ ਉਹਨੂੰ ਲਿਆ ਕੇ ਇੱਥੇ ਨਹੀਂ ਜੇਲ੍ਹ ਦੇ ਪਿੱਛੇ ਸੁੱਟ ਰਿਹਾ? ਇਸ ਕਰਕੇ ਕੱਲ੍ਹ ਨੂੰ ਪੂਰੇ Punjab ਦੇ ਵਿੱਚ ਸਾਡੀਆਂ ਸਾਰੀਆਂ ਜ਼ਿਲ੍ਹਾ ਪ੍ਰਧਾਨ ਡੀਸੀਜ਼ ਨੂੰ ਮੈਮੋਰੰਡਮ ਦੇਣਗੀਆਂ ਰਾਸ਼ਟਰਪਤੀ ਦੇ ਨਾਮ, ਤਾਂ ਕਿ ਇੱਥੇ ਜਲਦੀ ਤੋਂ ਜਲਦੀ ਉਹਨਾਂ ਤੇ ਕਾਰਵਾਈ ਹੋਵੇ। ਫੇਰ ਵੀ ਸਾਡਾ ਕੁਝ ਨਹੀਂ ਹੋਊਗਾ। ਸਾਡੀ ਅਲਕਾ ਲਾਂਬਾ ਪ੍ਰਧਾਨ ਜੋ ਮਹਿਲਾਵਾਂ ਲਈ ਦਿਨ ਰਾਤ ਲੜਾਈ ਲੜ ਰਹੀ ਹੈ, ਜੋ ਉਹਨਾਂ ਦਾ ਹੁਕਮ ਹੋਊਗਾ ਅਸੀਂ ਉਸੇ ਤਰ੍ਹਾਂ ਹੀ ਸੰਘਰਸ਼ ਜਾਰੀ ਰੱਖਾਂਗੇ।
ਇੱਕ ਹੋਰ ਸਵਾਲ ਹੈ, ਇਸ ਤੋਂ ਹਟ ਕੇ ਹੈ, ਕ- ਇੱਕ ਮਹਿਲਾ bjp ਦੀ ਹੈ ਜਿਹੜੀ ਅ, ਅ, ਵੋਟ ਮੰਗਣ ਵਾਸਤੇ ਜਾਂਦੀ ਹੈ, ਪਰ ਉਹਨਾਂ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਤੇ ਉੱਥੇ ਅ, ਲ- ਅ, ਇੱਕ ਅ, ਕਿਸਾਨ ਦੀ ਮੌਤ ਹੋ ਜਾਂਦੀ ਹੈ ਤੇ ਬਾਅਦ ਚ ਉਸ ਤੇ ਜਿਹੜਾ ਹੈਗਾ ਫਿਰ ਮਾਫੀ ਦਾ ਸਪਸ਼ਟੀਕਰਨ ਆ ਜਾਂਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਨੂੰ ਮਾਫੀ ਦੇ ਸਪਸ਼ਟੀਕਰਨ ਬਾਰੇ ਤਾਂ ਮੈਂ ਕੁਝ ਨਹੀਂ ਕਹਿਣਾ, ਪਰ ਕਿਉਂ ਮਜਬੂਰ ਹੋਏ ਕਿਸਾਨ? ਕਿਉਂ ਵਿਚਾਰੇ ਥਾਂ ਥਾਂ ਭਟਕਦੇ ਫਿਰ ਰਹੇ ਨੇ? ਜਦੋਂ ਆਪਾਂ ਸਾਰੇ ਆਰਾਮ ਨਾਲ ਦੁਪਹਿਰ ਦੀ ਗਰਮੀ ਦੇ ਵਿੱਚ ਅੰਦਰ ਬੈਠੇ ਹੁੰਨੇ ਆ, ਉਹ ਕਿਸਾਨ ਅੱਜ ਵੀ ਬਾਰਡਰਾਂ ਤੇ ਬੈਠਾ ਹੈ। ਕਿਸ ਨੇ ਮਜਬੂਰ ਕੀਤਾ ਬੈਠਣ ਦੇ ਲਈ? ਜਦੋਂ ਉਹ ਚੁੱਪਚਾਪ delhi ਵੱਲ ਨੂੰ ਕੂਚ ਕਰ ਰਹੇ ਸੀ, ਆਪਣਾ ਸੰਘਰਸ਼ ਜਾਰੀ ਉਹਨਾਂ ਨੇ ਰੱਖਿਆ ਹੋਇਆ ਸੀ, ਤੇ ਉਹਨਾਂ ਨੂੰ ਜਾਣ ਤੋਂ ਕਿਉਂ ਰੋਕਿਆ ਗਿਆ? ਕਿਉਂ ਕਿੱਲਾਂ ਲਾਈਆਂ ਗਈਆਂ? ਕਿਉਂ ਸੀਮਿੰਟ ਦੀਆਂ ਦੀਵਾਰਾਂ ਬਣਾਈਆਂ ਗਈਆਂ? ਕੀ ਇਹ ਸਾਰੀਆਂ ਪਾਰਟੀਆਂ ਧਰਨੇ ਪ੍ਰਦਰਸ਼ਨਾਂ ਚੋਂ ਨਿਕਲੀਆਂ ਹੋਈਆਂ ਪਾਰਟੀਆਂ ਨਹੀਂ? ਕੀ ਇਸ ਹਿੰਦੁਸਤਾਨ ਦੇ ਵਿੱਚ ਆਪਣਾ ਅਧਿਕਾਰ ਮੰਗਣ ਲਈ ਕਿਸੇ ਨੂੰ ਹੱਕ ਨਹੀਂ ਹੈ? ਸੋ ਉਸੇ ਤਰ੍ਹਾਂ ਜਿਹੜੀ ਕੱਲ੍ਹ ਦੀ ਘਟਨਾ ਹੋਈ ਹੈ, ਕਿਸਾਨ ਜਿਹੜੇ ਨੇ ਉਹ bjp ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਜਦੋਂ ਕੋਈ ਨੇਤਾ ਜਾਂਦਾ ਉਹ ਆਪਣੇ ਸਵਾਲ ਪੁੱਛ ਰਹੇ ਨੇ, ਪਰ ਉਹਨਾਂ ਨਾਲ ਧੱਕਾ ਮੁੱਕੀ ਹੋਈ ਹੋਣੀ ਜੋ ਦੇਖਿਆ। ਦੇਖੋ, ਮੈਂ ਮੌਕੇ ਤੇ ਤਾਂ ਹੈ ਨਹੀਂ ਸੀ, ਪਰ ਜੋ ਦੇਖਣ ਚ ਆਇਆ, ਪਰ ਮੈਂ ਇੱਥੇ ਉਸ ਪਰਿਵਾਰ ਦੇ ਨਾਲ, ਕਿਸਾਨ ਦੇ ਪਰਿਵਾਰ ਦੇ ਨਾਲ ਖੜੀ ਹਾਂ। ਮੈਂ ਖੁਦ ਸਮਝਦੀ ਹਾਂ ਸਾਡੇ ਬਾਪ ਦੇ ਸਮਾਨ ਉਹ ਕਿਸਾਨ ਸੀ, ਮੈਂ ਵੀ ਕਿਸਾਨ ਦੀ ਧੀ ਹਾਂ। ਬਹੁਤ ਹੀ ਇੱਕ ਤਾਂ ਵਿਚਾਰੇ ਉਹਨਾਂ ਤੇ ਅਤਿਆਚਾਰ ਹੋ ਰਹੇ ਨੇ, ਦੂਜਾ ਜਦੋਂ ਇੱਕ ਘਰ ਦਾ ਬੰਦਾ ਕਮਾਉਣ ਵਾਲਾ ਚਲਾ ਜਾਂਦਾ ਤਾਂ ਉਹ ਪਰਿਵਾਰ ਦਾ ਪਿੱਛੇ ਕੀ ਹਾਲ ਹੁੰਦਾ। ਸੋ ਬਹੁਤ ਹੀ ਮਾੜੀ ਤੇ ਨਿੰਦਣਯੋਗ ਘਟਨਾ ਹੋਈ ਹੈ। ਜੋ ਵੀ ਇਹਦੇ ਪਿੱਛੇ ਕੋਈ ਅਪਰਾਧੀ ਹੈ ਤੇ ਉਹਨਾਂ ਨੂੰ ਮੇਰਾ ਖਿਆਲ 'ਚ ਸਜ਼ਾ ਵੀ ਮਿਲ ਗਈ ਹੈ, ਪਰਚਾ ਵੀ ਹੋ ਗਿਆ, ਤੇ ਇਸ ਕਰਕੇ ਸਾਰਾ ਕੁਝ ਅਮਨ ਕਾਨੂੰਨ ਦੀ ਚੀਜ਼ ਨਹੀਂ ਹੈ। ਆਹ ਦੇਖੋ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਖੜੇ ਆ। ਪਤਾ ਨਹੀਂ ਕੀ ਹੋ ਰਿਹਾ, ਕਿੱਧਰ ਨੂੰ ਇਹ ਹਿੰਦੁਸਤਾਨ ਤੇ ਸੂਬੇ ਜਾ ਰਹੇ ਨੇ। ਸੋ ਜੋ ਵੀ ਹੋਇਆ, ਕਿਸੇ ਦਾ ਦੁਨੀਆ ਚੋਂ ਬਾਪ ਚਲਾ ਗਿਆ, ਕਿਸੇ ਦਾ ਪਤੀ ਚਲਾ ਗਿਆ। ਕੱਲ ਦੀ ਜਿਹੜੀ ਇਹ ਘਟਨਾ ਹੈ, ਬਹੁਤ ਹੀ, ਮੈਂ ਇਹਦੇ ਤੇ ਕੀ ਕਮੈਂਟਸ ਕਰਾਂ, ਪਰ ਜੋ ਹੋਇਆ ਬਹੁਤ ਬੁਰਾ ਹੋਇਆ।
ਸੋ ਸਨ ਅ, Congress ਦੇ ਮਹਿਲਾ ਪ੍ਰਧਾਨ, ਜਿਨ੍ਹਾਂ ਨੇ ਅ, ਦੋਸ਼ ਲਾਇਆ ਕਿ Modi ਸਰਕਾਰ ਜਿਹੜੀ ਹੈਗੀ ਹੈ ਕਿ ਇਹ ਇਹ ਦੋਸ਼ੀਆਂ ਨੂੰ ਕਿਉਂ ਨਹੀਂ ਫੜ ਰਹੀ ਹੈਗੀ ਤੇ ਇਹਨਾਂ ਨੂੰ ਅ, ਇਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰ ਰਹੀ ਹੈਗੀ। ਜੇ ਨ- ਇਹਨਾਂ ਦੇ ਉੱਪਰ ਕਾਰਵਾਈ ਨਹੀਂ ਕੀਤੀ ਤੇ ਇਹ ਅਸੀਂ ਕੱਲ ਨੂੰ ਡੀਸੀ ਤੇ ਐਸਡੀਐਮ ਨੂੰ ਇਹਦੇ ਖਿਲਾਫ ਮੈਮੋਰੈਂਡਮ ਦੇਵਾਂਗੇ ਤੇ ਵੱਡਾ ਪ੍ਰਦਰਸ਼ਨ ਉਲੀਕਾਂਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।